ਗੁਰੂ ਪਿਆਰ ਵਾਲੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Sikh Sewa Society Punjab ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ, ਬਰਨਾਲਾ ਜ਼ਿਲ੍ਹੇ ਦਾ ਪਿੰਡ ਪੱਖੋਕੇ ਹੈ। ਸਾਡੇ ਨਾਲ ਜਿਹੜੀ ਦੁਖਿਆਰੀ ਮਾਤਾ ਖੜੀ ਹੈ, ਮਾਤਾ ਚਰਨਜੀਤ ਕੌਰ ਹੈ। ਆ ਜਿਹੜੀ ਮੈਂ ਤੁਹਾਨੂੰ ਤਸਵੀਰ ਦਿਖਾ ਰਿਹਾ ਬਈ ਕੁਲਦੀਪ ਸਿੰਘ ਦੀ ਹੈ, 22 ਸਾਲ ਦਾ ਨੌਜਵਾਨ ਸੀ। ਅੱਜ ਤਕਰੀਬਨ ਤੁਸੀਂ ਦੇਖ ਸਕਦੇ ਹੋ ਜਿਹੜੀ ਹੈਗੀ ਹੈ 15/12 ਡੇਟ। ਅੱਜ ਕੁਦਰਤੀ 1 ਸਾਲ ਜਿਹੜਾ ਹੋ ਗਿਆ ਪੂਰਾ, ਇਹਦੀ ਜਿਹੜੀ ਘਰ ਵਾਲੀ ਨੇ ਇਹਦੀ ਡੈਥ ਕਰ ਦਿੱਤੀ ਸੀ ਮੁੰਡੇ ਦੀ। ਆਹ ਦੋ ਬੱਚੇ ਆ ਉਹਦੇ ਛੋਟੇ ਛੋਟੇ ਤੇ ਇਹ ਦਾਦਾ ਦਾਦੀ ਜਿਹੜੇ ਬਾਈ ਮਿੱਠੂ ਸਿੰਘ ਇਹ ਪੱਖੋਕੇ ਪਿੰਡ ਤੋਂ, ਉਹ ਪਾਲ ਰਹੇ ਆ ਬੱਚਿਆਂ ਨੂੰ। ਇਹਨਾਂ ਦੀ ਮੰਥਲੀ ਰਾਸ਼ਨ ਦੀ ਜਿਹੜੀ ਸੇਵਾ ਹੁੰਦੀ ਹੈ ਬਾਈ ਚਰਨਜੀਤ ਸਿੰਘ ਜੀ ਬਰਾੜ ਸਾਹਿਬ ਸਿੰਗਾਪੁਰ, ਉਹਨਾਂ ਵੱਲੋਂ ਹੁੰਦੀ ਹੈ। ਅੱਜ ਫੇਰ ਅਸੀਂ ਆਏ ਆ 15 ਤਰੀਕ ਨੂੰ, ਕੁਦਰਤੀ ਸਬੱਬ ਨਾਲ ਹੀ 15 ਤਰੀਕ ਨੂੰ ਆਏ ਆ ਤਾਂ ਕਿ ਬੱਚਿਆਂ ਦੇ ਲਈ ਬੂਟ, ਕੋਟੀਆਂ, ਜਰਾਬਾਂ ਤੇ ਰਾਸ਼ਨ ਪ੍ਰੋਵਾਈਡ ਹੋ ਸਕੇ। ਬੜਾ ਧੰਨਵਾਦ ਆ ਵੀਰ ਚਰਨਜੀਤ ਸਿੰਘ ਬਰਾੜ ਸਾਹਿਬ ਸਿੰਗਾਪੁਰ, ਜਿਨ੍ਹਾਂ ਦੀ ਬਦੌਲਤ ਤੇ ਪਰਿਵਾਰ ਦੀ ਸੇਵਾ 'ਚ ਲੱਗੇ ਹੋਏ ਆ ਜੀ। ਤੇ ਪਿੱਛੇ ਜਦੋਂ ਆਏ ਸੀ, ਉਹਦੇ ਬੱਚਿਆਂ ਨੇ ਡਿਮਾਂਡ ਕੀਤੀ ਸੀ ਵੀ ਸਾਨੂੰ ਸਾਈਕਲੀਆਂ ਚਾਹੀਦੀਆਂ ਹਨਾ, ਕਹਿ ਰਹੇ ਸੀ ਵੀ ਸਾਈਕਲੀ ਚਾਹੀਦੀ ਹੈ। ਤਾਂ ਅੱਜ ਅਸੀਂ ਬੜੇ ਸਤਿਕਾਰਯੋਗ ਸਾਡੇ ਸਨਮਾਨਯੋਗ ਨੇ USA ਤੋਂ, ਜਿਨ੍ਹਾਂ ਦਾ ਨਾਮ ਪਰਮਾਤਮਾ ਜਾਣਦੇ ਆ, ਕਿਉਂਕਿ ਬੱਚਿਆਂ ਦੇ ਸ਼ੌਂਕ ਕਿਹਨੇ ਪੂਰੇ ਕਰਨੇ ਆ? ਮਾਂ ਪਿਓ ਨੇ ਪੂਰੇ ਕਰਨੇ ਹੁੰਦੇ ਆ। ਮਾਂ ਜੇਲ੍ਹ 'ਚ ਚੱਲ ਗਈ ਹੈ, ਪਿਓ ਪਰਮਾਤਮਾ ਕੋਲੇ ਚੱਲ ਗਿਆ, ਦਾਦਾ ਦਾਦੀ ਬਜ਼ੁਰਗ ਹੈ, ਬੱਚਿਆਂ ਨੂੰ ਮਾਸੂਮ ਹੈ, ਇਹਨਾਂ ਨੂੰ ਕੋਈ ਪਤਾ ਨਹੀਂ। ਤੇ ਧੰਨਵਾਦ, ਅੱਜ ਉਹ ਸਾਈਕਲੀਆਂ ਬੱਚਿਆਂ ਦੀ ਲੈ ਕੇ ਆਏ। ਬੱਚਿਆਂ ਦੀ ਸਮਾਈਲ ਦੇਖੋ ਤੁਸੀਂ, ਖੁਸ਼ੀ ਦੇਖੋ ਬੱਚੇ ਦੇ ਮੂੰਹ ਤੇ ਨਾ, ਬੱਚੀ ਪੂਰੀ ਖੁਸ਼ ਹੈ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ, ਇਦਾਂ ਹੀ ਇਹ ਤਰੱਕੀਆਂ ਕਰਨ ਤੇ ਪੜ੍ਹ ਲਿਖ ਕੇ ਵਧੀਆ ਆਪਣੇ ਮਾਂ-ਬਾਪ ਦਾ ਰੋਸ਼ਨ ਕਰਨ। ਮਾਤਾ ਜੀ, ਅੱਜ ਸਾਲ ਹੋ ਗਿਆ ਤੁਹਾਡੇ ਬੇਟੇ ਨੂੰ।
ਅੱਜ ਪੂਰਾ ਸਾਲ ਹੋ ਗਿਆ ਬਈ। ਅੱਜ ਦੇ ਦਿਨ ਨੂੰ ਹੱਸਦਾ ਖੇਡਦਾ ਘਰੋਂ ਗਿਆ ਸੀਗਾ। 3 ਕੁ ਵਜੇ ਨੂੰ ਫੋਨ ਲਾਤਾ, ਕਹਿੰਦੀ ਮਾਰਤਾ ਉਹਦਾ, ਚੱਕ ਲੋ ਆ ਕੇ।
ਅੱਛਾ।
ਤੜਕੇ ਨੂੰ ਸਾਰੀ ਤਿਆਰੀ ਕਰਾ ਕੇ ਲਿਆ, ਰੋਟੀ ਬਣਵਾ ਕੇ ਲਿਆਇਆ ਤੇ 4 ਦਿਨਾਂ ਦੀ ਰੋਟੀ ਲੈ ਕੇ ਗਿਆ। ਰਾਤ ਨੂੰ ਲੀੜੇ ਧਵਾਏ ਆ ਸਾਰੇ।
ਕਲਯੁਗ ਦਾ ਕਲਯੁਗ ਦਾ ਬੋਲਬਾਲਾ ਗੁਰੂ ਪਿਆਰੋ।
ਪਤਾ ਹੀ ਨਹੀਂ ਸੀ ਨਹੀਂ ਕਰ ਦੇਣਗੇ।
ਹੁਣ ਵੀ ਸੁੱਖਣ ਵਾਲਾ ਪਿੰਡ 'ਚ ਤੁਸੀਂ ਦੇਖ ਸਕਦੇ ਹੋ ਕਿ 25 ਕਿੱਲਿਆਂ ਦਾ ਮਾਲਕ ਜਿਹੜਾ ਕਿੱਦਾਂ ਕੁੜੀ ਨੇ ਆਪਣੇ ਘਰ ਵਾਲਾ ਮਾਰਿਆ। ਇਹ ਵੀ ਇਦਾਂ ਹੀ ਵਿਚਾਰਾ ਮਾਰਿਆ। ਛੋਟੇ ਛੋਟੇ ਬੱਚੇ ਜਿਹੜੇ ਦਾਦੀ ਦਾਦੇ ਦੇ ਜਿਹੜਾ ਬੁਢੇਪੇ 'ਚ ਇਹਨਾਂ ਨੂੰ ਪਾਲਣਾ ਪੈ ਗਿਆ। ਇਹ ਪੱਖੋਕੇ ਪਿੰਡ ਹੈ ਜੀ, ਡਿਸਟ੍ਰਿਕਟ ਬਰਨਾਲਾ। Sikh Sewa Society Punjab ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹੀ ਕਹਿਣਾ।
ਅੱਜ ਜਿਹੜਾ NRI ਵੀਰਾਂ ਦੇ ਵੱਲੋਂ ਸਾਈਕਲੀਆਂ ਪ੍ਰੋਵਾਈਡ ਹੋਈਆਂ ਨੇ, ਤੁਹਾਨੂੰ ਕਿਵੇਂ ਲੱਗਦਾ?
ਧੰਨਵਾਦ ਜੀ, ਬਹੁਤ ਵਧੀਆ ਲੱਗਦਾ ਸਾਨੂੰ।
ਬੱਚੇ ਖੁਸ਼ ਨੇ ਜੀ?
ਹਾਂ, ਪੂਰੇ ਖੁਸ਼ ਆ ਬੱਚੇ ਅਸੀਂ।
ਸਾਈਕਲੀਆਂ ਪਸੰਦ ਆਈਆਂ ਬਈ?
ਤੇਰੀ ਸਾਈਕਲ ਸੋਹਣੀ ਆ? ਕਿੰਨੀ ਸੋਹਣੀ, ਦੱਸ ਦੇ, ਅਰਸ਼ ਨਾਲ ਸੋਹਣੀ।